ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਨਵੇਂ ਵਲੋਗ ਦੇ ਵਿੱਚ। ਅੱਜ ਆਪਾਂ ਸੰਡੇ ਸੀਗਾ ਤੇ ਅੱਜ ਆਪਾਂ ਘਰੇ ਸੀ ਤੇ ਪ੍ਰੀਤ ਤੇ ਮੈਂ ਸ਼ਾਮ ਦਾ ਤੁਹਾਨੂੰ ਦਿਖਾਉਨੇ ਆ ਸਾਰਾ ਆਪਣਾ ਕੀ ਕੀ ਸਿਸਟਮ ਹੁੰਦਾ ਸ਼ਾਮ ਨੂੰ, ਸ਼ਾਮ ਦੇ ਕੰਮਕਾਰ। ਹੈ ਪ੍ਰੀਤ? ਛੁੱਟੀ ਦੀ ਅੱਜ? ਤੇ ਅੱਜ ਘਰੇ ਸੀਗਾ ਤੇ ਤੁਹਾਨੂੰ ਦਿਖਾਵਾਂਗੇ ਜੀ ਸ਼ਾਮ ਨੂੰ ਅਸੀਂ ਕੀ ਕੀ ਕਰਦੇ ਹਾਂ ਤੇ ਸਾਰਾ ਦਿਖਾਵਾਂਗੇ ਤੁਹਾਨੂੰ ਕੀ ਕੀ ਆਪਣੇ ਕੰਮ ਹੁੰਦੇ ਨੇ ਸ਼ਾਮ ਦੇ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਆਇਆ ਪ੍ਰੀਤ। ਹਾਂਜੀ ਦੋਸਤੋ।
ਮੈਂ ਗੱਡੀ ਲੈ ਕੇ ਆਉਂਦੀ ਆ।
ਬਾਪੂ ਮੈਸਾਂ ਨਵਾ ਰਿਹਾ ਹੈਗਾ, ਤੁਹਾਨੂੰ ਦਿਖਾਉਂਦੇ ਆ। ਆਪਣੇ ਤਿੰਨ ਮੱਝਾਂ ਨੇ ਜੀ ਤੇ ਇੱਕ ਦੁੱਧ ਦਿੰਦੀ ਹੈ ਤੇ ਬਾਕੀ ਦੋ ਸੂਣ ਵਾਲੀਆਂ ਨੇ। ਡੈਡੀ ਮੈਸਾਂ ਨਵਾ ਰਿਹਾ। ਸ਼ਾਮ ਦਾ ਟਾਈਮ ਹੋ ਗਿਆ ਜੀ। ਸ਼ਾਮ ਦੇ ਟਾਈਮ ਆਪਾਂ ਮੱਝਾਂ ਮੁੱਝਾਂ ਨਵਾ ਕੇ ਉਦੋਂ ਬਾਅਦ ਮੱਛਰਦਾਨੀ ਸਿੱਟਾਂਗੇ ਹਨਾ। ਤੇ ਮੱਛਰਦਾਨੀ ਦਾ ਫਾਇਦਾ ਬਹੁਤ ਹੈ ਜੀ, ਮੱਛਰ ਬਹੁਤ ਘੱਟ ਲੜਦਾ ਮੈਸਾਂ ਦੇ ਤੇ ਬੈਠੇ ਰਹਿੰਦੀਆਂ ਨੇ ਸਾਰੀ ਰਾਤ ਤੇ ਮਤਲਬ ਬਹੁਤ ਆਰਾਮ ਨਾਲ ਬੈਠੇ ਰਹਿੰਦੀਆਂ ਨੇ, ਨਹੀਂ ਬਹੁਤ ਔਖਾ ਸੀਗਾ। ਤੇ ਆਪਾਂ ਵਿੱਚ ਪੱਖਾ ਵਗੈਰਾ ਲਾ ਦਿੰਦੇ ਆ ਇਹਦੇ ਤੇ ਉਦੋਂ ਬਾਅਦ ਇਹ ਬੈਠੇ ਰਹਿੰਦੀਆਂ ਨੇ ਹਨਾ ਆਰਾਮ ਨਾਲ, ਕਿਉਂਕਿ ਆਪਾਂ ਨੂੰ ਦੇਖੋ ਕਿੰਨੀ ਮੱਛਰ ਗਰਮੀ ਦੇ ਵਿੱਚ ਹੋ ਜਾਂਦਾ ਹਨਾ ਇਹ ਟਾਈਮ ਦੇ ਵਿੱਚ। ਤੇ ਆਪਾਂ ਕੋਸ਼ਿਸ਼ ਹੁੰਦੀ ਹੈ ਵੀ ਚਲੋ ਜਿੰਨੀ ਕੁ ਇਹਨਾਂ ਦੀ ਸਾਂਭ ਸੰਭਾਲ ਹੋ ਸਕੇ ਉਨਾ ਕਰ ਸਕੀਏ। ਤੇ ਤੁਹਾਨੂੰ ਆਪਾਂ ਦਿਖਾਵਾਂਗੇ ਜੀ। ਦੇਖੋ, ਕਿਰਨਾਂ ਨੇ ਦਾਲ ਧਰਤੀ। ਕਿਰਨਾਂ, ਕਾਹਦੀ ਦਾਲ ਕਰੀ ਅੱਜ?
ਅੱਜ ਕੱਦੂ।
ਹੈ?
ਕੱਦੂ।
ਕੱਦੂ। ਪਿੰਡ ਵਾਲਿਆਂ ਦੀ ਸਭ ਤੋਂ ਫੇਵਰੇਟ ਸਬਜ਼ੀ ਗਰਮੀ ਦੀ ਕੱਦੂ ਹੀ ਹੁੰਦੀ ਹੈ, ਸਿਆਲ 'ਚ ਸਾਗ ਚੱਲਦਾ। ਕੱਦੂ ਧਰਤਾ ਫਿਰ?
ਹਾਂਜੀ, ਥੋੜਾ ਜਿਹਾ ਪੱਕਾ ਤੇ ਮਾੜਾ ਜਿਹਾ ਰਝਾਇਆ।
ਹੈ?
ਮੈਂ ਕਿਹਾ ਬੱਦਲ ਰਝਾਵਾਂ ਤੇ।
ਹਾਂ।
ਪੱਕਾ ਵਾਲਾ ਸੀ ਕੱਦੂ।
ਅੱਛਾ। ਫਿਰ ਹੁਣ ਰਿੱਝਣ ਵੱਧ ਰਝਾਉਣਾ ਪਊ।
ਹਾਂਜੀ।
ਤੇ ਸ਼ਾਮ ਦੀ ਸਬਜ਼ੀ ਧਰਤੀ ਕਿਰਨਾਂ ਨੇ ਹਨਾ। ਤੇ ਮਤਲਬ ਕੱਦੂ ਵਧੀਆ ਚੀਜ਼ ਹੈ ਜੀ ਵੈਸੇ, ਚਲੋ, ਪਰ ਹੁਣ ਗਰਮੀ ਕਰਕੇ ਥੋੜੇ ਜਿਹੇ ਘੱਟ ਨੇ, ਗਰਮਾਇਸ਼ ਬਹੁਤ ਜ਼ਿਆਦਾ ਪੈ ਗਈ ਇਸ ਵਾਰ, ਸਬਜ਼ੀ ਘੱਟ ਲੱਗੀ ਹੈ। ਤੇ ਸ਼ਾਮ ਦਾ ਹੁੰਦਾ ਜੀ ਸਿਸਟਮ ਜੋ ਆਪਣੇ ਪਿੰਡਾਂ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ ਹਨਾ। ਤੇ ਆਪਾਂ ਦਿਖਾਉਣੇ ਤੁਹਾਨੂੰ, ਸਬਜ਼ੀ ਵਗੈਰਾ ਲਾਈ ਤਾਂ ਸੀ ਪਰ ਐਤਕੀਂ ਗਰਮੀ ਕਰਕੇ ਹੋ।
ਆਹ ਦੇਖੋ, ਮਿਰਚਾਂ ਵਗੈਰਾ ਆਪਣੇ ਲੱਗੀਆਂ ਤਾਂ ਹੋਈਆਂ ਨੇ, ਪਰ ਹੋਈਆਂ ਨਹੀਂ ਹੈਗੀਆਂ ਇਸ ਵਾਰ, ਲੱਗਿਆ ਨਹੀਂ ਹੈਗਾ ਫਲ ਗਰਮੀ ਕਰਕੇ, ਗਰਮੀ ਬਹੁਤ ਜ਼ਿਆਦਾ ਹੈ। ਤੇ ਕਰੇਲਿਆਂ ਦੀ ਵੇਲ ਲਾਈ ਹੋਈ ਹੈ। ਕਰੇਲੇ ਪਿਛਲੀ ਵਾਰ ਬਹੁਤ ਕਰੇਲੇ, ਹਨਾ ਮੰਮੀ? ਹੈਂ, ਪਿਛਲੀ ਵਾਰ ਤਾਂ ਬਹੁਤ ਲੱਗੇ ਸੀਗੇ। ਇਹ ਤੇ ਬਹੁਤ ਵੱਡੀ ਹੋ ਗਈ ਸੀ ਇਹ ਵੇਲ। ਪਿਛਲੀ ਵਾਰੀ ਬਹੁਤ ਕਰੇਲੇ ਲੱਗੇ ਸੀ, ਇਸ ਵਾਰ ਨਹੀਂ ਲੱਗੇ ਹੈਗੇ। ਇਹ ਵੀ ਗਰਮੀ ਕਰਕੇ ਵੀ ਹੈ।
ਉਹ ਤਾਂ ਲੱਗਣ ਤਾਂ ਲੱਗ ਗਏ।
ਹੈ?
ਉਹ ਲੱਗਣ ਲੱਗ ਗਏ।
ਲੱਗਣ ਲੱਗੇ?
ਹਾਂ, ਖਾਸੇ ਲੱਗਣ ਲੱਗ ਗਏ।
ਤੇ ਗਰਮੀ ਬਹੁਤ ਆ ਜੀ। ਮਤਲਬ ਸਬਜ਼ੀ ਦੇਖੋ, ਸਬਜ਼ੀ ਘਰ ਦੀ ਵਰਗੀ ਆਰਾਮਦਾਰੀ ਨਹੀਂ ਹੈਗੀ, ਪਰ ਹੁੰਦੀ ਨਹੀਂ, ਕੀ ਕਰੀਏ। ਆਹ ਦੇਖੋ, ਤੋਰੀਆਂ ਵਗੈਰਾ ਦੀਆਂ ਆਪਾਂ ਵੇਲਾਂ ਲਾਈਆਂ ਨੇ, ਹਨਾ। ਤੇ
ਆਹ ਦੇਖੋ ਹਲਦੀ।
ਆਹ ਦੇਖੋ, ਆਪਾਂ ਹਲਦੀ ਵੀ ਲਾਈ ਹੈ ਹਨਾ। ਤੇ ਆਪਾਂ ਸਾਰਾ ਸਬਜ਼ੀ ਵਗੈਰਾ ਥੋੜੀ ਥੋੜੀ ਸਿਆਲ ਦੇ ਵਿੱਚ ਵਧੀਆ ਰਹਿੰਦਾ, ਸਿਆਲ ਦੇ ਵਿੱਚ ਆਪਾਂ ਸਾਰੀ ਸਬਜ਼ੀ ਵਗੈਰਾ ਲਾ
ਆਹ ਤੇ ਕਰੇਲੇ ਆਪਣੇ। ਵੱਡੇ ਕਰੇਲੇ।
ਸਾਰੀ ਸਬਜ਼ੀ ਵਗੈਰਾ ਆਪਾਂ ਲਾ ਦਿੰਦੇ ਆ ਤੇ ਵਧੀਆ ਪਾਲਕ ਪੂਲਕ ਸਾਰਾ ਸਿਸਟਮ ਵਧੀਆ ਹੋ ਜਾਂਦਾ ਹਨਾ। ਤੇ ਆਹ ਮਿਰਚ ਤੇ ਹੁਣ ਮਿਰਚਾਂ ਲੱਗਣ ਲੱਗੀਆਂ ਨੇ।
ਮੇਰੀ ਜਾਵਾਂ ਕ੍ਰਿਕਟ ਖੇਡੂਆਂ।
ਤੇ ਆਹ ਦੇਖੋ, ਇੱਥੇ ਆਹ ਪੇਡੇ ਤੇ ਵਧੀਆ ਮਿਰਚਾਂ ਲੱਗੀਆਂ ਨੇ ਵੀ ਤੂੰ।
ਹਾਂ।
ਇਹ ਤੇ ਹੁਣ ਮਿਰਚਾਂ ਵਧੀਆ ਲੱਗਣ ਲੱਗ ਗਈਆਂ ਹਨਾ। ਤੇ ਆਪਾਂ ਅੰਗੂਰਾਂ ਦੀ ਵੇਲ ਵੀ ਦੇਖੋ, ਇਹਦੇ ਅੰਗੂਰ ਇਸ ਵਾਰ ਤਾਂ ਵਧੀਆ ਲੱਗ ਗਏ ਸੀ ਅੰਗੂਰ।
ਹਾਂ, ਬਸ ਖਾ ਲੈ।
ਹੈਂ?
ਖਾ ਲੈ ਪਹਿਲਾਂ।
ਪ੍ਰੀਤ, ਮੱਝਾਂ ਵਾਲਾ ਪੱਖਾ ਬੰਦ ਕਰਕੇ ਆ।
ਕਿਹੜਾ?
ਬਾਹਰੇ। ਤੇ ਵਧੀਆ ਮਾਹੌਲ ਬਣਿਆ ਹੋਇਆ ਜੀ ਸ਼ਾਮ ਦਾ ਨਾ। ਵਾਰ-ਵਾਰ ਘਰਾਂ 'ਚ ਆਪਣਾ ਪਿੰਡ ਤੋਂ ਬਾਹਰ ਹੈ ਹਨਾ, ਤੇ ਹਵਾ ਹਰੀ ਵਧੀਆ ਲੱਗਦੀ ਹੈ। ਧਰ ਲੈਂਦੇ ਹਾਂ। ਤੇ ਆਪਾਂ ਹੁਣ ਧਾਰ ਚੋਵਾਂਗੇ ਜੀ, ਤੁਹਾਨੂੰ ਦਿਖਾਵਾਂਗੇ ਅੱਗੇ। ਤੇ ਆਪਾਂ ਨੇ ਅਚਾਰ ਚੂਰ ਨਹੀਂ ਪਾਇਆ ਹੈਗਾ ਇਸ ਵਾਰ। ਤੇ ਆਪਾਂ ਮਤਲਬ ਕੱਖ ਵੱਢ ਲਿਆਉਂਦੇ ਜੀ ਜਿਹੜਾ ਭਰ ਕੇ, ਤੇ ਆਪਣੇ 2 ਦਿਨਾਂ ਬਾਅਦ ਵਾਰੀ ਆਉਂਦੀ ਹੈ ਕੱਖਾਂ ਦੀ ਹਨਾ। ਤੇ 2 ਦਿਨਾਂ ਬਾਅਦ ਆਪਾਂ ਇਕੱਠੇ ਲੈ ਆਉਂਦੇ ਆ। ਆਹ ਦੇਖੋ ਜੀ, ਸਾਡਾ ਸੜਕ ਤੇ ਹੀ ਘਰ ਹੈ। ਕਿਉਂ ਮੁੰਡਿਆ? ਜਿਹੜੀ ਆਹ ਆਪਣੀ ਆਹ ਕੱਟੀ ਆ, ਸਭ ਤੋਂ ਮਰੀ ਜੀ ਰਹਿ ਗਈ ਇਹ, ਤੇ ਆਪਾਂ ਉਹਨਾਂ ਨੂੰ ਫੀਡ ਵਗੈਰਾ ਸਟਾਰਟ ਕਰੀਏ। ਤੇ ਸ਼ਾਮ ਨੂੰ ਅਸੀਂ ਮੱਝਾਂ ਮੁੱਝਾਂ। ਹਾਂਜੀ ਦੋਸਤੋ, ਮੈਂ ਥੋੜੀ ਜਿਹੀ ਹੱਲਣ ਲੱਗ ਗਈ ਹੁਣ, ਤਾਂ ਕਰਕੇ ਬਾਪੂ ਨੂੰ ਮੂਹਰੇ ਪਹਾੜੇ ਵਾਸਤੇ ਬਿਠਾਉਣਾ ਪੈਂਦਾ ਤੇ ਲੱਤ ਮਾਰਨ ਦਾ ਵੀ ਡਰ ਰਹਿੰਦਾ ਵੀ ਕਿਤੇ ਲੱਤ ਨਾ ਮਾਰੇ। ਤੇ ਬਸ ਨਹੀਂ, ਥੋੜਾ ਜਿਹਾ ਹਨੇਰੇ ਤੋਂ ਪਹਿਲਾਂ ਪਹਿਲਾਂ ਹੀ ਧਾਰਾਂ ਚੋ ਲੈਂਦੇ ਆ।
ਜੇ ਮਾਰ ਕੇ ਧੋ ਦੇਗਾ ਤਾਂ ਵੀ ਜਮੀ ਨਹੀਂ ਪੜਨਾ।
ਹੁਣ ਆਪਾਂ ਧਾਰ ਚੋ ਕੇ ਜੀ, ਉਦੋਂ ਬਾਅਦ ਬਸ ਜਲਦੀ ਜਲਦੀ ਕੰਮ ਨਿਬੇੜ ਦਾਂਗੇ।
ਵਧੀਆ ਸੁਨੇਹਾ ਕੰਮ ਨਿਬੜ ਜਾਂਦਾ ਧਾਰਾਂ ਡੋਕਿਆਂ ਨਾਲ ਮੱਛਰ ਤੋਂ ਪਹਿਲਾਂ ਜੀ। ਮੱਛਰ ਤੋਂ ਪਹਿਲਾਂ ਧਾਰਾਂ ਦਾ ਕੰਮ ਨਿਬੜ ਜੇ ਵਧੀਆ ਹੈ ਨਾ,
ਧਾਰਾਂ ਦਾ ਟਾਈਮ ਹੋ ਗਿਆ।
ਤਾਂ ਹੀ ਆਪਾਂ ਪਹਿਲਾਂ ਪਹਿਲਾਂ ਸੁਨੇਹਾ ਮੱਛਰ ਤੋਂ
ਹੂੰ।
ਲਹੂ ਨਾ ਪੁੱਤ, ਦੂਰ ਇੰਨੀ ਦੂਰ ਕਿਤੋਂ ਖੜਾ ਹੈ?
ਧਾਰਾਂ ਚੋ ਲੈਂਦੇ ਹਾਂ। ਤੇ
ਦੁੱਧ ਤਾਂ ਜੇ ਲਾਹੂ ਮੇਰੇ ਜੰਮਣ
ਹੁਣ ਆਪਾਂ ਧਾਰ ਚੋ ਰਹੇ ਹਾਂ ਜੀ। ਵੈਸੇ ਧਾਰ ਸ਼ੌਂਕ ਆਪਾਂ ਪਹਿਲਾਂ ਤੋਂ ਹੀ ਮੱਝਾਂ ਮੁੱਝਾਂ ਦਾ ਧਾਰ ਕੱਢਦੇ ਹਾਂ। ਬਾਪੂ ਉਹਨਾਂ ਦੇ ਗੋਡੇ ਦੁਖਦੇ ਨੇ, ਉਹਨਾਂ ਤੋਂ ਹੁਣ ਚੋਈ ਨਹੀਂ ਜਾਂਦੀ, ਤੇ ਮੈਂ ਕੱਢਦਾ ਜਾਂ ਕਰਨਾ ਕੱਢ ਲੈਂਦੀ ਆ। ਪਹਿਲਾਂ ਬਾਪੂ ਹੁਣੀ ਚੋਂਦੇ ਹੁੰਦੇ ਸੀ ਧਾਰਾਂ, ਹੁਣ ਆਪਣੀ ਡਿਊਟੀ ਲੱਗ ਗਈ। ਹੁਣ ਆਪਣੀ ਲੱਗ ਗਈ ਜੀ ਡਿਊਟੀ। ਤੇ ਚਲੋ ਵਧੀਆ ਸਰੀਰ ਜਿਹਾ ਮੁੜ ਜਾਂਦਾ, ਐਕਸਰਸਾਈਜ਼ ਹੁੰਦੀ ਹੈ ਧਾਰ ਚੋਣ ਨਾਲ।
ਇਹਨੂੰ ਖੰਡ ਮਾਰਿਆ ਕਰ ਦੋ ਦਿਨ ਭੈਣ ਚੋਦ ਕੋਲੀ ਕੋਲੀ।
ਪ੍ਰੀਤ ਬਣਾ ਰਿਹਾ ਸੀ video ਤੇ ਆਪਾਂ ਕੱਢ ਰਹੇ ਸੀ ਧਾਰ।
ਬਸ ਕੈ ਮਿੰਟਾਂ ਦਾ ਬਣ ਗਿਆ।
ਤੁਹਾਨੂੰ ਅੱਗੇ ਦਿਖਾਉਂਦੇ ਬਲੌਗ ਆਪਣਾ। ਦੇਖੋ ਜੀ, ਕਿੰਨਾ ਹੁਣ ਆਟਾ ਗੁੰਨ ਲਿਆ ਆਟਾ ਕਿੰਨਾ ਕਹਿੰਦਾ 6 ਕੁ ਵਜੇ ਰੋਟੀ ਖਾ ਲੈਂਦੇ ਨੇ, ਜਲਦੀ ਖਾ ਲੈਂਦੇ ਰੋਟੀ ਅਸੀਂ। ਤੇ ਰੋਟੀ ਵਗੈਰਾ ਅਸੀਂ ਜਲਦੀ ਖਾ ਲੈਂਦੇ ਹਾਂ। ਤੇ ਮਾਤਾ ਚੱਲੀ ਨਹਾਉਣ, ਤੇ ਆਪਾਂ ਉਸ ਤੋਂ ਬਾਅਦ ਆਪਾਂ ਨਹਾ ਕੇ ਅੱਜ ਬਸ ਰੋਟੀ ਖਾ ਲੈਂਦੇ ਹਾਂ। ਅਸੀਂ ਥੋੜ੍ਹਾ ਜਿਹਾ ਕੀ ਹੈ ਵੀ ਮੱਛਰ ਤੋਂ ਪਹਿਲਾਂ, ਹਨੇਰੇ ਤੋਂ ਪਹਿਲਾਂ ਰੋਟੀ ਛਕ ਲੈਂਦੇ ਹਾਂ ਜੀ। ਚਲੋ ਬੰਦਾ ਤੁਰਦੇ ਫਿਰਦੇ ਹਾਜ਼ਮ ਆ ਜਾਂਦੀ ਉਹਦੇ ਨੇ, ਹਨਾ। ਤੇ ਹਾਂਜੀ ਦੋਸਤੋ, ਆਪਣੀ ਰੋਟੀ ਤਿਆਰ ਹੈ, ਬਣ ਚੁੱਕੀ ਹੈ। ਦੇਖੋ ਥਾਲ 'ਚ ਪਾ ਲਈ ਆਪਾਂ, ਹੁਣ ਰੋਟੀ ਖਾਵਾਂਗੇ। ਤੇ ਕਰਨਾ ਤਿਆਰ ਹੈ?
ਹਾਂਜੀ, ਤਿਆਰ ਬਸ।
ਹੈਂ, ਬਸ ਖਾਈਏ ਰੋਟੀ ਫਿਰ। ਤੇ ਮੰਮੀ ਤੇ ਡੈਡੀ ਮੇਰੇ ਖਾ ਰਹੇ ਨੇ ਰੋਟੀ। ਦੇਖੋ ਸੁਨੇਹਾ ਰੋਟੀ ਖਾ ਲੈਣੇ ਥੋੜ੍ਹੀ ਜਿਹੀ ਅਸੀਂ, ਤੇ ਇਹ ਛਕ ਰਹੇ ਨੇ ਰੋਟੀ। ਦੇਖੋ ਤੇ ਹੁਣ ਆਪਾਂ ਹਨਾ ਬਸ ਰੋਟੀ ਖਾ ਕੇ ਫਿਰ ਆਪਾਂ ਗੇੜਾ ਗੂੜਾ ਦੇ ਲਾਂਗੇ। ਤੇ ਪ੍ਰੀਤ
ਹਾਂ
ਖੇਡ ਰਹੇ ਆ,
ਹਾਂ, ਕਿਨਾ ਕ੍ਰਿਕਟ ਮੈਚ ਲੱਗੇ ਵੇ ਲੋਕੇ ਵਾਲੇ ਹੁੰਦੇ ਵੇ।
ਰੋਟੀ ਖਾ ਲੈ ਪੁੱਤ। ਹੈਂ
ਵੱਡਾ ਮੈਚ ਲੱਗ ਗਿਆ ਕ੍ਰਿਕਟ ਦਾ।
ਰੋਟੀ
ਉੱਤੇ ਜਾਨੂੰ ਆ ਦੇ ਜਲਦੀ ਕਰ ਦੇ ਵੇ।
ਰੋਟੀ ਤਾਂ ਖਾ ਲੈ।
ਮਜ਼ਾ ਆਪਣਾ ਹੋਏ ਭਈਆ।
ਚੱਲ ਆਪਾਂ ਰੋਟੀ ਖਾਈਏ ਦੋਨੇ, ਆ ਜਾ। ਬਹੁਤ ਸ਼ਰਾਰਤੀ ਬੰਦਾ ਜੀ ਇਹ, ਰੋਟੀ ਨਹੀਂ ਖਾਂਦਾ ਹੈਗਾ ਕਹਿੰਦਾ ਮੈਂ। ਚਲੋ ਆਪਾਂ ਰੋਟੀ ਪਾਣੀ ਛਕ ਕੇ ਫਿਰ ਆਪਾਂ
ਆ ਚੱਕਾ ਚੱਕਾ ਵੇ, ਚੱਕਾ ਚੱਕਾ ਚੱਕਾ, ਓਏ ਚੱਕਾ ਚੱਕਾ ਚੱਕਾ।
ਤੇ ਉਸ ਤੋਂ ਬਾਅਦ ਆਪਾਂ ਹੁਣ ਚੱਲਾਂਗੇ ਜੀ ਦੁਕਾਨ ਤੇ, ਫਿਰ video ਵਗੈਰਾ, ਇਹ ਵਲੋਗ ਵਗੈਰਾ ਅੱਗੇ ਐਡਿਟ ਕਰਾਂਗੇ। ਤੁਹਾਨੂੰ ਸਾਰਾ ਸਿਸਟਮ ਜੋ ਸ਼ਾਮ ਵਾਲਾ ਆਪਾਂ ਦਿਖਾਇਆ ਹੈਗਾ ਹਨਾ। ਤੇ ਹੁਣ ਆਪਾਂ ਰੋਟੀ ਰੂਟੀ ਛਕ ਲਈਏ। ਤੇ ਜਿਹੜੇ ਭਰਾ ਆਪਣੇ ਬਲੌਗ ਨੂੰ ਦੇਖਦੇ ਨੇ, ਚੈਨਲ ਨੂੰ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੀਆਂ video ਜ਼ਰੂਰ ਦੇਖਿਆ ਕਰੋ। ਆਪਾਂ ਤੁਹਾਨੂੰ ਵਧੀਆ ਵਧੀਆ ਬਲੌਗ ਦਿਖਾਉਂਦੇ ਰਹਾਂਗੇ। ਪ੍ਰੀਤਾ, ਉਹ ਦੇਖੀ, ਉਹ ਇਹ ਕਰੀ ਲੋਟ ਬਣੇ, ਇੱਟ ਤਾਂ ਨਹੀਂ ਉਰੇ ਮੱਛਰਦਾਨੀ ਵੱਟਣ ਲੱਗ ਰਹੀ ਆ। ਧਰ ਦੇ ਇੱਟ, ਧਰ ਦੇ ਨੂੰ ਵੀ ਪਿੱਛੇ, ਹਾਂ, ਪਿੱਛੇ ਖਿੱਚ ਕੇ ਇੱਟ ਧਰ ਇੱਧਰ, ਉਰਾਂ ਖਿੱਚ, ਉਰਾਂ ਖਿੱਚ ਕੇ, ਉਰਾਂ ਖਿੱਚ ਕੇ ਇੱਟ ਧਰ ਤੇ, ਉਰਾਂ ਖਿੱਚ ਕੇ ਇੱਟ ਧਰ ਲੈ। ਹਾਂ, ਇੱਧਰ ਦੂਰ ਖਿੱਚ ਕੇ ਇੱਟ ਧਰ ਤੇ। ਨਾ ਕੱਟੀ ਐ। ਉਰਾਂ ਹੋਰ ਖਿੱਚ ਲੈ, ਆ ਵੀ ਉਰਾਂ, ਉਰਾਂ ਕਟਾ ਇੱਟ ਕਰੀ ਪੁੱਤ।
ਭਈਆ। ਭਈਆ ਯਾਰ।
ਤੇ ਪਸ਼ੂ ਇਹ ਮੱਛਰਦਾਨੀ ਖਿੱਚ ਖੁੱਚ ਲੈਂਦੇ ਨੇ ਪਸ਼ੂ ਜੀ ਹਨਾ, ਪਰ ਆਰਾਮਦਾਰੀ ਬੜੀ ਰਹਿੰਦੀ ਹੈ ਹਨਾ। ਤੇ ਜਲਦੀ ਜਲਦੀ ਦੇਖੋ, ਦਿਨ ਹਾਲੇ ਛਿਪਿਆ ਨਹੀਂ ਹੈਗਾ, ਆਪਾਂ ਤੇ ਆਪਾਂ ਰੋਟੀ ਖਾ ਲਈ ਸਾਰਿਆਂ ਨੇ, ਮੈਂ ਰਹਿ ਗਿਆ ਇਕੱਲਾ ਰੋਟੀ ਖਾਣ, ਬਾਕੀ ਨੇ ਖਾ ਲਏ। ਕਰਨਾ ਨੇ ਕਹਿੰਦਾ ਪਾ ਲੈ ਰੋਟੀ।
ਪਾਈ ਵੀ ਆ, ਮੈਂ ਜਿਹੜੇ ਨੂੰ ਪਾਇਆ ਹੋਰ।
ਬਾਕੀ ਹਾਂਜੀ ਭਰਾ, ਜਰੂਰ ਕਮੈਂਟ ਕਰਕੇ ਦੱਸੋ ਜੋ ਜਲਦੀ ਜਲਦੀ ਰੋਟੀ ਖਾ ਲੈਂਦੇ ਨੇ, ਤੇ ਆਪਾਂ ਜਲਦੀ ਰੋਟੀ ਖਾ ਲੈਣੇ ਆ।
ਚਲੋ।
ਹੁਣ ਆਪਾਂ ਰੋਟੀ ਖਾਵਾਂਗੇ ਜੀ। ਆਪਣੀ video ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ, ਤੇ ਜਿਹੜੇ ਭਰਾ ਚੈਨਲ ਨਾਲ ਜੁੜੇ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹੋ। ਦਿਖਾਵਾਂਗੇ ਤੁਹਾਨੂੰ ਨਵਾਂ ਬਲੌਗ ਆਪਣਾ, ਤੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ। ਚੱਲ ਪ੍ਰੀਤ, ਚੱਲ ਫਿਰ, ਆ ਗਿਆ ਮੈਂ ਵੀ ਪਾ ਨਾ ਹੱਥ ਤੋਂ। ਮਿਲਦੇ ਆ ਜੀ ਅਗਲੇ ਬਲੌਗ 'ਚ। ਬਹੁਤ ਬਹੁਤ ਧੰਨਵਾਦ ਸਾਰੇ ਦੋਸਤਾਂ ਦਾ। Thank you.